Anti narcotics task force ਦੇ ਵੱਲੋਂ ਦੋ ਨਸ਼ਾ ਤਸਕਰ ਕੀਤੇ ਗਏ ਨੇ ਗ੍ਰਿਫਤਾਰ। ਇਹਨਾਂ ਹੀ ਨਸ਼ਾ ਤਸਕਰਾਂ ਦੇ ਦੋਸਤ ਦੇ ਵੱਲੋਂ ਦਿੱਤੀ ਗਈ ਸੀ ਸੂਚਨਾ। ਹੈਰੋਇਨ ਦੀ ਵੱਡੀ ਖੇਪ ਸਮੇਤ ਫੋਰਚੂਨਰ ਗੱਡੀ ਹੋਈ ਹੈ ਬਰਾਮਦ। ਜੀ ਹਾਂ, ਦੱਸ ਦਈਏ ਮੋਹਾਲੀ ਦੇ ਵਿੱਚ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਹੀ ਨਸ਼ਾ ਤਸਕਰਾਂ ਦੇ ਇੱਕ ਦੋਸਤ ਦੇ ਵੱਲੋਂ, ਇਹਨਾਂ ਦੇ ਸਾਥੀ ਦੇ ਵੱਲੋਂ ਹੀ ਜਿਹੜੀ ਸੂਚਨਾ ਦਿੱਤੀ ਗਈ ਸੀ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਜਾਲ ਵਿਛਾਇਆ ਗਿਆ ਤੇ ਇਹਨਾਂ ਨਸ਼ਾ ਤਸਕਰਾਂ ਨੂੰ ਫੜ ਲਿਆ ਗਿਆ ਹੈ ਤੇ ਇਹਨਾਂ ਦੇ ਕੋਲੋਂ ਵੱਡੀ ਖੇਪ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ ਤੇ ਨਾਲ ਹੀ ਨਾਲ ਇਹਨਾਂ ਦੇ ਕੋਲੋਂ ਇੱਕ ਫੋਰਚੂਨਰ ਗੱਡੀ ਵੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਨਸ਼ਾ ਤਸਕਰਾਂ ਦੀ ਪਛਾਣ ਹੀਰਾ ਸਿੰਘ ਅਤੇ ਜਨਪ੍ਰੀਤ ਸਿੰਘ ਦੇ ਤੌਰ ਤੇ ਹੋਈ ਹੈ, ਜਿਹੜੇ ਕਿ ਤਰਨਤਾਰਨ ਦੇ ਪਿੰਡ ਥਾਰੂ ਦੇ ਨਾਲ ਸੰਬੰਧ ਰੱਖਦੇ ਨੇ। ਇਹ ਬਾਰਡਰ ਤੋਂ ਨਸ਼ਾ ਲੈ ਕੇ ਆਉਂਦੇ ਸਨ, ਜਿਹੜੀ ਕਿ ਹੈਰੋਇਨ ਦੀ ਵੱਡੀ ਖੇਪ ਉੱਥੋਂ ਲੈ ਕੇ ਆਉਂਦੇ ਸਨ ਤੇ ਅੱਗੇ ਛੋਟੇ ਨਸ਼ਾ ਤਸਕਰਾਂ ਨੂੰ ਅੱਗੇ ਵੇਚਦੇ ਸਨ ਤੇ ਉਹਨਾਂ ਦੇ ਕੋਲੋਂ ਵੱਡੀ ਰਕਮ ਵਸੂਲਦੇ ਸਨ। ਇੱਥੇ ਜ਼ਿਕਰ ਇਹ ਖਾਸ ਹੈ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਇੱਕ ਰਾਜੇਸ਼ ਨਾਂ ਦੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਦੇ ਕੋਲੋਂ ਜਾਂਚ ਪੜਤਾਲ ਕਰਨ ਤੇ ਪੁੱਛ ਪੜਤਾਲ ਕਰਨ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਰਾਜੇਸ਼ ਨਾਮ ਦਾ ਇਹ ਵਿਅਕਤੀ ਹੀਰਾ ਸਿੰਘ ਤੇ ਜਨਪ੍ਰੀਤ ਸਿੰਘ ਨਾਂ ਦੇ ਨਸ਼ਾ ਤਸਕਰਾਂ ਦੇ ਕੋਲੋਂ ਨਸ਼ਾ ਬਰਾਮਦ ਕਰਦਾ ਹੈ ਤੇ ਇਹ ਉਹੀ ਦੋ ਨਸ਼ਾ ਤਸਕਰ ਨੇ ਜਿਨ੍ਹਾਂ ਦੇ ਕੋਲੋਂ ਜਿਹੜਾ ਰਜੇਸ਼ ਹੈ ਉਹ ਨਸ਼ਾ ਲਿਆ ਕਰਦਾ ਸੀ। ਦੱਸ ਦਈਏ ਕਿ ਰਜੇਸ਼ ਨੇ ਦੱਸਿਆ ਹੈ ਕਿ ਉਹ ਇਹਨਾਂ ਦੇ ਕੋਲੋਂ ਬਾਰਾਂ ਸੌ ਰੁਪਏ ਪ੍ਰਤੀ ਗ੍ਰਾਮ ਦੇ ਹਿਸਾਬ ਦੇ ਨਾਲ ਹੈਰੋਇਨ ਲੈਂਦਾ ਸੀ ਤੇ ਉਸ ਵੇਲੇ ਰਜੇਸ਼ ਦੇ ਕੋਲੋਂ ਡੇਢ ਸੌ ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ ਸੀ। ਤੇ ਹੁਣ ਜਿਹੜਾ ਹੀਰਾ ਸਿੰਘ ਤੇ ਜਨਪ੍ਰੀਤ ਸਿੰਘ ਫੜੇ ਗਏ ਨੇ, ਜਿਹੜੇ ਪੁਲਿਸ ਦੇ ਹੱਥੇ ਚੜੇ ਨੇ, ਉਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦੇ ਕੋਲੋਂ ਇੱਕ ਫੋਰਚੂਨਰ ਗੱਡੀ ਵੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਇਹ ਅੱਗਿਓਂ ਨਸ਼ਾ ਲੈ ਕੇ ਅੱਗੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਛੋਟੇ-ਛੋਟੇ ਨਸ਼ਾ ਤਸਕਰ ਨੇ ਜਿਨ੍ਹਾਂ ਨੂੰ ਇਹ ਅੱਗੇ ਨਸ਼ਾ ਵੇਚਦੇ ਨੇ ਤੇ ਉਹਨਾਂ ਦੇ ਕੋਲੋਂ ਵੱਡੀ ਰਕਮ ਵਸੂਲਦੇ ਨੇ। ਦੱਸ ਦਈਏ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਬਹੁਤ ਸਾਰੇ ਅਜਿਹੇ ਨਸ਼ਾ ਤਸਕਰਾਂ ਨੂੰ ਪਹਿਲਾਂ ਵੀ ਫੜਿਆ ਗਿਆ ਹੈ ਤੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਦੀਆਂ ਅਦਾਲਤਾਂ ਦੇ ਵਿੱਚ ਪੇਸ਼ੀਆਂ ਕੀਤੀਆਂ ਗਈਆਂ ਨੇ ਤੇ ਹੁਣ ਵੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਇਹਨਾਂ ਦੋਨਾਂ ਨੂੰ, ਹੀਰਾ ਸਿੰਘ ਤੇ ਜਨਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲ ਹੀ ਨਾਲ ਇੱਕ ਫੋਰਚੂਨਰ ਗੱਡੀ ਵੀ ਉਹਨਾਂ ਦੇ ਕੋਲੋਂ ਬਰਾਮਦ ਹੋਈ ਹੈ। ਇਸੇ ਹੀ ਗੱਡੀ ਦੇ ਵਿੱਚ ਬੈਠ ਕੇ ਜਨਪ੍ਰੀਤ ਤੇ ਜਿਹੜੇ ਹੀਰਾ ਸਿੰਘ ਨੇ ਇਹ ਕਿਤੇ ਜਾ ਰਹੇ ਸਨ ਆਪਣੀ ਹੈਰੋਇਨ ਲੈ ਕੇ ਤੇ ਅੱਗੇ ਇਹਨਾਂ ਨੇ ਕਿਸੇ ਹੋਰ ਨੂੰ ਵੇਚਣੀ ਸੀ, ਇਸ ਦੇ ਤਹਿਤ ਹੀ ਇਹਨਾਂ ਨੂੰ ਫੜ ਲਿਆ ਗਿਆ ਹੈ। ਦੱਸ ਦਈਏ ਕਿ ਇਹ ਸਾਰੀ ਸੂਚਨਾ ਰਾਜੇਸ਼ ਨੇ ਹੀ ਦਿੱਤੀ ਸੀ ਕਿ ਇਹ ਕਦੋਂ ਕਿਸ ਵੇਲੇ ਜਿਹੜੀ ਕਿ ਅੱਗੇ ਹੈਰੋਇਨ ਲੈ ਕੇ ਆਉਂਦੇ ਨੇ ਤੇ ਅੱਗੇ ਕਿਸੇ ਹੋਰ ਨੂੰ ਵੇਚਦੇ ਨੇ। ਇਸ ਦੇ ਤਹਿਤ ਹੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਆਪਣਾ ਜਾਲ ਵਿਛਾਇਆ ਗਿਆ ਤੇ ਜਿਸ ਦੀ ਪੂਰੀ ਜਾਂਚ ਪੜਤਾਲ ਕੀਤੀ ਗਈ ਤੇ ਜਦੋਂ ਹੀਰਾ ਸਿੰਘ ਤੇ ਜਨਪ੍ਰੀਤ ਸਿੰਘ ਇਹ ਨਸ਼ਾ ਲੈ ਕੇ ਆਏ, ਉਸ ਤੋਂ ਬਾਅਦ ਇਹ ਪੁਲਿਸ ਦੇ ਹੱਥੀਂ ਚੜ੍ਹ ਗਏ ਤੇ ਇਹਨਾਂ ਨੂੰ ਫੜ ਲਿਆ ਗਿਆ ਹੈ। ਦੱਸ ਦਈਏ ਕਿ ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਬਾਰਡਰ ਏਰੀਏ ਤੋਂ ਜਿਹੜੀ ਨਸ਼ਾ ਲੈ ਕੇ ਆਉਂਦੇ ਸਨ, ਹੈਰੋਇਨ ਲੈ ਕੇ ਆਉਂਦੇ ਸਨ ਤੇ ਫਿਰ ਅੱਗੇ ਹੋਰਾਂ ਨੂੰ ਵੇਚ ਦਿੰਦੇ ਸਨ। ਇੱਥੇ ਜਾਣਕਾਰੀ ਮਿਲੀ ਹੈ ਕਿ ਇਹਨਾਂ ਦੋਨਾਂ ਦੇ ਵੱਲੋਂ ਬਹੁਤ ਹੀ ਛੋਟੀ ਉਮਰ ਦੇ ਨੌਜਵਾਨਾਂ ਨੂੰ ਵੀ ਆਪਣਾ ਸ਼ਿਕਾਰ ਬਣਾਇਆ ਗਿਆ ਹੈ, ਉਹਨਾਂ ਨੂੰ ਵੀ ਹੈਰੋਇਨ ਦੇ ਨਸ਼ੇ ਤੇ ਲਗਾ ਦਿੱਤਾ ਗਿਆ ਹੈ ਤੇ ਜਿਹੜੇ ਕਿ ਹੁਣ ਨਸ਼ਿਆਂ ਦੇ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਆਦੀ ਹੋ ਗਏ ਨੇ ਤੇ ਹੁਣ ਉਹ ਇਹਨਾਂ ਦੇ ਅੱਗੋਂ ਗਾਹਕ ਬਣੇ ਹੋਏ ਨੇ। ਇਹਨਾਂ ਨੂੰ ਅੱਗੇ ਦੀ ਅੱਗੇ ਜਾ ਕੇ ਇਹ ਨਸ਼ਾ ਵੇਚਦੇ ਰਹਿੰਦੇ ਨੇ ਤੇ ਉਹਨਾਂ ਦੇ ਕੋਲੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਪੈਸੇ ਵਸੂਲਦੇ ਨੇ ਤੇ ਆਪਣਾ ਇਹਨਾਂ ਨੇ ਧੰਦਾ ਬਣਾਇਆ ਹੋਇਆ ਹੈ। ਕਾਫੀ ਲੰਮੇ ਸਮੇਂ ਤੋਂ ਇਹ ਬਾਰਡਰ ਤੋਂ ਇਹ ਨਸ਼ਾ ਲੈ ਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਰਜੇਸ਼ ਵੀ ਇਹਨਾਂ ਦਾ ਇੱਕ ਗਾਹਕ ਹੈ ਤੇ ਰਜੇਸ਼ ਨੇ ਵੀ ਅੱਗੇ ਹੋਰ ਆਪਣੇ ਗਾਹਕ ਬਣਾਏ ਹੋਏ ਨੇ, ਨਸ਼ੇ ਦੇ ਆਦੀ ਨੌਜਵਾਨ ਬਣਾਏ ਹੋਏ ਨੇ, ਜਿਨ੍ਹਾਂ ਨੂੰ ਇਹ ਨਸ਼ਾ ਵੇਚਦੇ ਰਹਿੰਦੇ ਨੇ ਤੇ ਉਹਨਾਂ ਦੇ ਕੋਲੋਂ ਵੱਡੀ ਰਕਮ ਵਸੂਲਦੇ ਨੇ। ਤੇ ਹੁਣ ਹੀਰਾ ਸਿੰਘ ਤੇ ਜਨਪ੍ਰੀਤ ਨਾਂ ਦੇ ਇਹ ਦੋ ਨਸ਼ਾ ਤਸਕਰ ਨੇ ਜਿਹੜੇ ਹੈਰੋਇਨ ਬਾਰਡਰ ਤੋਂ ਲੈ ਕੇ ਆਏ ਸਨ, ਹੁਣ ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਹੱਥੀਂ ਚੜ੍ਹ ਗਏ ਨੇ। ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ ਤੇ ਅਗਲੇਰੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ।